ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪ ਜੀ ਦੇ ਨਾਲ ਵਿਚਾਰ ਕਰਾਂਗੇ ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਪੰਥ ਨੂੰ ਪ੍ਰਗਟ ਕਰਨਾ ਤੇ ਪੰਜ ਪਿਆਰਿਆਂ ਦੀ ਚੋਣ ਕਰਨੀ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਕੌਮ ਨੂੰ ਪੂਰਾ ਕਰਨ ਵਾਸਤੇ ਦੇਸ਼ ਵਿਦੇਸ਼ ਵਿੱਚ ਹੁਕਮਨਾਮੇ ਜਾਰੀ ਕੀਤੇ, ਸਭ ਸੰਗਤਾਂ ਨੂੰ ਇਕੱਠਿਆਂ ਕੀਤਾ। ਵਿਸਾਖੀ ਤੋਂ ਪਹਿਲੇ ਸਭ ਦੇਸ਼ਾਂ ਦੀਆਂ ਸੰਗਤਾਂ ਹੁੰਮ ਹੁਮਾ ਕੇ ਆਈਆਂ। ਗੁਰੂ ਜੀ ਨੇ ਵਿਸਾਖੀ ਤੋਂ ਇੱਕ ਦਿਨ ਪਹਿਲਾਂ ਕੇਸਗੜ੍ਹ ਸਥਾਨ ਪਰ ਤੰਬੂ ਕਨਾਤਾਂ ਲਗਾ ਕੇ ਇੱਕ ਬੜਾ ਭਾਰੀ ਦਰਬਾਰ ਕੀਤਾ, ਜਿਸ ਵਿੱਚ 50,000 ਸਿੱਖ ਸੀ। ਸਭਨਾਂ ਨੇ ਨੇਤਰ ਚਕੌਰ ਗੁਰੂ ਮੁਖ ਚੰਦ ਵੱਲ ਲਗਾ ਰੱਖੇ ਸਨ। ਤਦ ਨੂੰ ਭਰੀ ਸਭਾ ਵਿੱਚ ਸਿੰਘਾਸਨ ਪਰ ਖੜ੍ਹ ਕੇ ਗੁਰੂ ਜੀ ਨੇ ਸਿੱਖਾਂ ਦੇ ਪਰਖਣ ਵਾਸਤੇ ਇੱਕ ਬਚਨ ਕੀਤਾ ਕਿ ਅਸੀਂ ਪੰਜ ਸਿੱਖਾਂ ਦੇ ਸੀਸ ਅਕਾਲ ਪੁਰਖ ਨੂੰ ਅਰਪਣ ਕਰਨੇ ਹਨ। ਜਿਹੜੇ ਸਿੱਖ ਗੁਰੂ ਕੇ ਪਿਆਰੇ ਖੁਸ਼ ਹੋ ਕੇ ਸੀਸ ਦੇਵਣਗੇ, ਉਹ ਸਦਾ ਸੱਚਖੰਡ ਦੇ ਮਨ ਇੱਛਤ ਸੁਖ ਭੋਗਣਗੇ। ਇਹ ਬਚਨ ਸਭ ਦੇ ਦਿਲ ਵਿੱਚ ਹੋਲ ਪਾ ਦਿੱਤਾ। ਚੁੱਪੀ ਛਾ ਗਈ, ਕਈ ਸੰਸੇ ਪੁਰ ਪਏ, ਮੂੰਹਾਂ ਤੇ ਜ਼ਰਦੀ ਛਾ ਗਈ। ਦੂਸਰੀ ਵਾਰ ਜਦ ਫਿਰ ਗੁਰੂ ਸਾਹਿਬ ਜੀ ਨੇ ਸ੍ਰੀ ਸਾਹਿਬ ਮਿਆਨ ਵਿੱਚੋਂ ਕੱਢ ਕੇ ਆਖਿਆ, ਚੁੱਪ ਕਿਉਂ ਕਰ ਗਏ ਹੋ? ਜੋ ਸਿਦਕੀ ਸਰੀਰ ਨੂੰ ਮਿੱਥਿਆ ਮੰਨਣ ਵਾਲਾ ਹੈ, ਉਹ ਖੜ੍ਹਾ ਹੋ ਜਾਵੇ। ਇਹ ਸੁਣ ਕੇ ਭਾਈ ਦਇਆ ਸਿੰਘ ਸੋਬਤੀ ਖੱਤਰੀ, ਲਾਹੌਰ ਦਾ ਰਹਿਣ ਵਾਲਾ, ਹੱਥ ਜੋੜ ਕੇ ਖੜ੍ਹਾ ਹੋ ਗਿਆ। ਗੁਰੂ ਜੀ ਉਸ ਨੂੰ ਤੰਬੂ ਵਿੱਚ ਲੈ ਗਏ ਅਰ ਅੰਦਰ ਜਾ ਕੇ ਚੌਂਕੀ ਪਰ ਬਿਠਾ ਦਿੱਤਾ ਅਰ ਪੰਜ ਬੱਕਰੇ ਜੋ ਬੇਮਲੂਮੇ ਅੰਦਰ ਬੰਨ੍ਹੇ ਹੋਏ ਸਨ, ਇੱਕ ਝਟਕਾ ਦਿੱਤਾ, ਜਿਸ ਦਾ ਲਹੂ ਤੰਬੂ ਤੋਂ ਬਾਹਰ ਆ ਗਿਆ। ਸਿੱਖਾਂ ਨੇ ਲਹੂ ਬਾਹਰ ਆਇਆ ਦੇਖ, ਗੁਰੂ ਜੀ ਦੀ ਤਲਵਾਰ ਲਹੂ ਨਾਲ ਭਰੀ ਦੇਖ ਸਭ ਹੱਕੇ ਬੱਕੇ ਰਹਿ ਗਏ। ਤਾਂ ਉਸ ਵੇਲੇ ਸਭਾ ਵਿੱਚ ਆ ਗੁਰੂ ਜੀ ਨੇ ਹੋਰ ਸਿੱਖਾਂ ਦਾ ਸਿਰ ਮੰਗਿਆ ਤਾਂ ਸਭ ਦੀਆਂ ਸੱਤੇ ਸੁੱਧਾਂ ਭੁੱਲ ਗਈਆਂ। ਫਿਰ ਤਾਂ ਸਭ ਹੈਰਾਨ ਹੀ ਹੋ ਗਏ। ਜਦੋਂ ਧਰਮ ਸਿੰਘ ਜ਼ਿਮੀਂਦਾਰ ਨੇ ਉੱਠ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਦਾਸ ਦਾ ਸਿਰ ਹਾਜ਼ਰ ਹੈ। ਗੁਰੂ ਜੀ ਬੋਲੇ, ਤੈਨੂੰ ਮਰਨ ਦਾ ਡਰ ਨਹੀਂ? ਉਸ ਪ੍ਰਾਰਥਨਾ ਕੀਤੀ, ਮਹਾਰਾਜ, ਸਿਰ ਤਾਂ ਉਸੇ ਦਿਨ ਆਪ ਨੂੰ ਦੇ ਦਿੱਤਾ ਸੀ ਜਿਸ ਦਿਨ ਆਪ ਦੇ ਆਖੇ ਸਿੱਖ ਹੋਏ ਸਾਂ। ਹੁਣ ਤਾਂ ਇਹ ਆਪ ਦੀ ਅਮਾਨਤ ਹੈ, ਜਿੱਥੇ ਚਾਹੋ ਲਾ ਦਿਓ।
ਫਿਰ ਇਹ ਮਿਥਿਆ ਸਰੀਰ ਕਾਲ ਦੀ ਚੱਬਣੀ ਹੈ। ਜਿਉਂ ਝੋਲੀ ਵਿੱਚ ਦਾਣ ਪਾ ਕੇ ਪੁਰਖ ਚੱਬਦੇ ਹਨ, ਤਿਉਂ ਕਾਲ ਭਗਵਾਨ ਨੇ ਕਈ ਚੱਬ ਲਏ ਹਨ। ਕਈ ਮੂੰਹ ਵਿੱਚ ਹਨ, ਕਈ ਤੱਕ ਰਿਹਾ ਹੈ। ਜਦ ਸਰਬ ਦੀ ਇਹੋ ਦਸ਼ਾ ਹੈ ਤਾਂ ਅਸੀਂ ਆਪ ਦੇ ਨਿਮਿਤ ਸਿਰ ਦਿੰਦੇ ਕਿਉਂ ਲੁਕੀਏ? ਇਹ ਬਚਨ ਸਿੱਖ ਦਾ ਸੁਣ ਬੜੀ ਖੁਸ਼ੀ ਨਾਲ ਗੁਰੂ ਜੀ ਨੇ ਉਸ ਨੂੰ ਤੰਬੂ ਅੰਦਰ ਲੈ ਜਾ ਕੇ ਬਿਠਾ ਦਿੱਤਾ। ਦੂਜਾ ਬੱਕਰਾ ਝਟਕਾ ਕੇ ਫਿਰ ਸਭਾ ਵਿੱਚ ਆ ਖਲੋਤੇ। ਫਿਰ ਤਾਂ ਤੰਬੂਓਂ ਬਾਹਰ ਬਹੁਤ ਸੁਰਖੀ ਆਈ ਤੇ ਚੋਂਦੀ ਚੋਂਦੀ ਗੁਰੂ ਜੀ ਦੀਆਂ ਅੱਖਾਂ ਲਾਲ ਗੁਲਾਲ ਦੇਖ ਸੰਗਤ ਵਿੱਚ ਥਰਥਲਾ ਪੈ ਗਿਆ। ਕੱਚੇ ਸਿੱਖ ਸਾਵੇ ਪੀਲੇ ਹੋ ਗਏ। ਕਈ ਮਸੰਦ ਢਿੱਡ ਫੜੀ ਮਾਤਾ ਜੀ ਪਾਸ ਦੌੜੇ ਗਏ ਕਿ ਦੇਖੋ ਮਾਤਾ ਜੀ, ਸਿੱਖੀ ਰੂਪ ਵਾੜੀ ਨੂੰ ਪਿਛਲੇ ਗੁਰੂਆਂ ਨੇ ਪਾਲਿਆ ਸੀ, ਇਹ ਵੱਢ ਰਹੇ ਹਨ। ਬੜਾ ਅਨਰਥ ਕੀਤਾ। ਦੋ ਸਿੱਖ ਗਾਜਰਾਂ ਵਾਂਗੂ ਵੱਢ ਸਿੱਟੇ, ਹੁਣ ਤੀਜੇ ਲਈ ਫਿਰ ਤਲਵਾਰ ਫੜੀ ਖਲੋਤੇ ਹਨ। ਸੋ ਤੁਸੀਂ ਸਮਝਾਓ, ਕਿਉਂ ਸਿੱਖਾਂ ਦਾ ਅੰਤ ਲੈਂਦੇ ਹਨ? ਜੇ ਤੁਹਾਡੇ ਸਮਝਾਏ ਨਾ ਸਮਝੇ ਤਾਂ ਇਹਨਾਂ ਨੂੰ ਇੱਕ ਕੋਠੜੀ ਵਿੱਚ ਬਿਠਾ ਕੇ ਸਾਹਿਬਜ਼ਾਦੇ ਨੂੰ ਗੱਦੀ 'ਤੇ ਬਿਠਾ ਦੇਵੋ। ਮਾਤਾ ਜੀ ਨੇ ਆਖਿਆ, ਜੋ ਕੁਛ ਗੁਰੂ ਸਾਹਿਬ ਕਰ ਰਹੇ ਹਨ, ਠੀਕ ਕਰ ਰਹੇ ਹਨ। ਤੁਸੀਂ ਘਬਰਾਓ ਨਹੀਂ ਔਰ ਸਿਦਕ ਨਾਲ ਭਾਣਾ ਮੰਨੋ। ਤਦੋਂ ਇੱਧਰ ਸ੍ਰੀ ਗੁਰੂ ਜੀ ਦਾ ਬਚਨ ਮੰਨ ਕੇ ਤੀਜਾ ਝੇਵਰ ਸਿੰਘ ਹਿੰਮਤ ਸਿੰਘ, ਚੌਥਾ ਸਾਹਿਬ ਸਿੰਘ ਨਾਈ, ਪੰਜਵਾਂ ਹੁਕਮ ਸਿੰਘ ਛੀਂਬਾ। ਇਹ ਸਿੱਧਕੀ ਜਿਹੜੇ ਰਾਤ ਦਿਨ ਬ੍ਰਹਮ ਵਿੱਦਿਆ ਦਾ ਵਿਚਾਰ ਸਤਸੰਗ ਕਰਦੇ ਹੀ ਅਸਥੂਲ ਸੂਖਮ ਕਾਰਨ ਤਿੰਨਾਂ ਦੇਹਾਂ ਤੋਂ ਆਪਣੇ ਆਪ ਨੂੰ ਪੂਰੇ ਮੰਨ ਰਹੇ ਸਨ। ਜਿਉਂ-ਜਿਉਂ ਗੁਰੂ ਸਾਹਿਬ ਸੀਸ ਮੰਗਦੇ ਗਏ, ਤਿਉਂ-ਤਿਉਂ ਇਹ ਪੰਜ ਸੀਸ ਦਿੰਦੇ ਰਹੇ। ਬੱਕਰਿਆਂ ਦੇ ਧੋਖੇ ਆਦਮੀ ਕੱਟੀ ਦੇ ਸਮਝ ਕੇ ਕੱਚੇ ਸਿੱਖਾਂ ਤੇ ਮਸੰਦਾਂ ਨੇ ਉੱਠ ਕੇ ਚੱਲਣਾ ਬਥੇਰਾ ਚਾਹਿਆ ਤੇ ਕਾਨਾਫੂਸੀ ਕੀਤੀ, ਪਰ ਗੁਰੂ ਕੇ ਪ੍ਰਤਾਪ ਦੇ ਦਬਾਅ ਹੇਠ ਦੱਬੇ ਰਹੇ, ਉੱਠ ਨਾ ਸਕੇ। ਸਭ ਚਿੱਤਰਕਾਰੀ ਵਾਂਗੂ ਜੜਪਤ ਹੋ ਰਹੇ। ਭਾਵੇਂ ਹੋਰ ਵੀ ਅਨੇਕ ਸਿੱਧਕੀ ਸੂਰਬੀਰ ਸਿੱਖ ਦੇਣ ਨੂੰ ਤਿਆਰ ਸਨ, ਪਰ ਗੁਰੂ ਜੀ ਨੇ ਪੰਜੇ ਹੀ ਸੀਸ ਮੰਗੇ, ਛੇਵਾਂ ਨਾ ਮੰਗਿਆ। ਫਿਰ ਉਹਨਾਂ ਪੰਜਾਂ ਸਿੱਧਕੀਆਂ ਨੂੰ ਨਵੇਂ ਪੁਸ਼ਾਕੇ ਪਹਿਨਾ, ਸ਼ਸਤਰ ਸਜਵਾ ਆਪਣੇ ਪਿਆਰੇ ਭਰਾ ਜਦ ਤੰਬੂ ਤੋਂ ਬਾਹਰ ਸਭਾ ਵਿੱਚ ਲੈ ਆਏ ਤਾਂ ਸਭ ਸਿੱਖਾਂ ਨੇ ਅਚੰਭਾ ਹੋ ਕੇ ਭਰੋਸਾ ਹੋ ਗਿਆ ਕਿ ਗੁਰੂ ਜੀ ਨੇ ਇਹਨਾਂ ਸਿੱਖਾਂ ਨੂੰ ਮਾਰ ਕੇ ਫਿਰ ਜਿਉਂਦੇ ਕੀਤਾ ਹੈ। ਇਸ ਲਈ ਇਹ ਗੁਰੂ ਹੋਰਨਾਂ ਗੁਰੂਆਂ ਨਾਲੋਂ ਵਧੇਰੇ ਸ਼ਕਤੀ ਵਾਲਾ ਹੈ। ਗੁਰੂ ਜੀ ਨੇ ਆਪ ਸਿੰਘਾਸਨ ਉੱਤੇ ਬਿਰਾਜਮਾਨ ਹੋ ਕੇ ਉਹਨਾਂ ਚੌਂਕੀਆਂ ਪਰ ਬਿਠਾਇਆ ਅਤੇ ਸਭ ਸੰਗਤ ਨੂੰ ਸੁਣਾ ਕੇ ਅਤਿਅੰਤ ਖੁਸ਼ੀ ਨਾਲ ਤਿੰਨ ਵਾਰੀ ਇਹ ਬਚਨ ਕੀਤਾ, ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ, ਖੰਡਿਓਂ ਤਿੱਖੀ ਵਾਲੋਂ ਨਿੱਕੀ। ਜਿਸ ਨੂੰ ਸੁਣ ਕੇ ਅਤੇ ਉਹਨਾਂ ਪੰਜਾਂ ਨੂੰ ਸਾਵਧਾਨ ਸੱਜੇ ਵੱਜੇ ਵੇਖ ਕੇ ਸਾਰੀ ਸਭਾ, ਜੋ ਪਹਿਲੇ ਭੈਭੀਤ ਪੀਲੇ ਮੂੰਹ ਮੁਖ ਮੁਰਝਾਈ ਬੈਠੀ ਸੀ, ਖਿੜ ਗਈ।
ਫਿਰ ਬਹੁਤ ਸਿੱਖ ਪਛਤਾਣ ਲੱਗੇ ਕਿ ਅਸੀਂ ਕਿਉਂ ਨਾ ਸਿਰ ਦੇਣ ਲਈ ਖੜ੍ਹੇ ਹੋਏ। ਪਰ ਗੁਰੂ ਜੀ ਨੇ ਸਭ ਨੂੰ ਧੀਰਜ ਦਾ ਵਚਨ ਕੀਤਾ, ਤੁਸੀਂ ਸਭ ਗੁਰੂ ਕੇ ਲਾਲ ਇੱਕ ਤੋਂ ਇੱਕ ਵਧੇਰੇ ਚੜ੍ਹਦੇ ਤੋਂ ਚੜ੍ਹਦੇ ਹੋ, ਸਿੱਧਕੀ ਹੋ। ਦੇਖੋ, ਜਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਧਾਰਮਿਕ ਰੂਪ ਧਾਰ ਕੇ ਸਿੱਖੀ ਪਰਖੀ ਸੀ, ਤਦ ਕੇਵਲ ਇੱਕ ਗੁਰੂ ਅੰਗਦ ਦੇਵ ਜੀ ਬੀਜ ਰੂਪ ਵਿੱਚ ਉਤਰੇ ਸਨ, ਜਿਨ੍ਹਾਂ ਦੀ ਕਿਰਪਾ ਨਾਲ ਬੇਸ਼ੁਮਾਰ ਸਿੱਖੀ ਹੁਣ ਫੈਲੀ ਫੱਬੀ ਪ੍ਰਕਾਸ਼ ਰਹੀ ਹੈ। ਹੁਣ ਤਾਂ ਪੰਜ ਪ੍ਰਗਟ ਹੋ ਗਏ ਨੇ, ਹੋਰ ਬੇਅੰਤ ਇਸੇ ਤਰ੍ਹਾਂ ਸਿੱਧਕੀ ਹਨ। ਤਾਂ ਹੁਣ ਭਰੋਸਾ।